ਮੰਨ ਲਓ ਆਹ ਵਰਾਂਡੇ ਦੇ ਵਿੱਚ ਜਿੰਨੇ ਸੰਦ ਤੁਹਾਨੂੰ ਖੜੇ ਦੀਂਦੇ ਆ ਨਾ, ਇਹ ਸਾਰੇ ਸੰਦ ਵੇਚਣੇ ਆ। ਪਹਿਲਾਂ ਬਾਈ ਮੈਨੂੰ ਪ੍ਰਵਿੰਦਰ ਐਂ ਦੱਸ ਵੀ ਆਹ ਰੂਟਾਵੇਟਰ ਆਪਾਂ ਕਿੰਨੇ ਦਾ ਦੇਵਾਂਗੇ? ਆਹ ਰੂਟਾਵੇਟਰ
ਰੂਟਾਵੇਟਰ ਬਾਈ ਜੀ, ਇਹ ਤੁਸੀਂ ਪਹਿਲਾਂ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ ਆਪਾਂ ਨੂੰ, ਇਹਦੇ ਬਹੁਤ ਹੀ ਘੱਟ ਰੇਟ ਨੇ। ਇਹ ਆਪਾਂ 8 ਫੁੱਟਾ 95,000 ਰੁਪਏ ਦਾ ਹੈਗਾ।
8 ਫੁੱਟਾ 95,000 ਰੁਪਏ ਦਾ। ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਮੈਂ ਪ੍ਰਵਿੰਦਰ ਵਾਲਿਆਂ ਦੇ ਖੜਾ, ਮੈਂ ਕਿਸੇ ਜ਼ਿਮੀਂਦਾਰ ਦੇ ਘਰੇ ਨਹੀਂ ਆਇਆ ਵੀ ਇਹ ਜਿਹੜੇ ਹਿਸਾਬ ਨਾਲ ਬਾਈ ਨੇ ਰੇਟ ਦੱਸਤਾ ਉਸ ਹਿਸਾਬ ਨਾਲ ਤੁਹਾਨੂੰ ਲੱਗੇ ਵੀ ਪਤਾ ਨਹੀਂ ਸੈਕੰਡ ਹੈਂਡ ਸੰਦ ਹੋਣਗੇ। ਸੈਕੰਡ ਹੈਂਡ ਸੰਦ ਨਹੀਂ, ਨਵੇਂ ਬਿੱਲ ਕੱਟਵੇਂ ਸੰਦ ਆ, ਜਿਨ੍ਹਾਂ ਦੇ ਨਾਲ ਗਾਰੰਟੀ ਵਾਰੰਟੀ ਜਿਹੜੀ ਚੀਜ਼ ਦੇ ਨਾਲ ਜਿਹੜੀ ਚੀਜ਼ ਹੈਗੀ ਆ ਉਹਦੀ ਉਵੇਂ ਮਿਲੂਗੀ। ਰੂਟਾਵੇਟਰ ਸਾਰਿਆਂ ਦੇ ਬਾਈ ਦੱਸ ਦੇ ਰੇਟ, ਫਿਰ ਉਦੋਂ ਬਾਅਦ ਆਪਾਂ ਤੇ ਰੀਪਰ ਤੇ ਗੱਲ ਕਰਾਂਗੇ।
ਬਾਈ ਜੀ 8 ਫੁੱਟਾ ਬਾਈ ਜੀ ਆਪਣਾ 95,000 ਦਾ, 9 ਫੁੱਟਾ 1,05,000 ਦਾ, 10 ਫੁੱਟਾ 1,20,000 ਦਾ।
ਤੇ ਸੀਲਾਂ ਮਕੈਨੀਕਲ
ਸੀਲਾਂ ਵੀਰੇ ਮਕੈਨੀਕਲ ਨੇ।
ਤੇ ਜਿਹੜਾ ਬਲੇਡ ਚੰਗੇ ਆ, ਬਾਡੀ ਦਾ ਭਾਰ ਹੈ, ਕਿਸੇ ਦੂਸਰੇ ਬੰਦੇ ਤੋਂ ਜਿਹੜੇ ਤੋਂ 1.25 ਲੱਖ ਵਾਲਾ ਲੈ ਕੇ ਉਹਦੇ ਬਰਾਬਰ ਤੋਲ ਲਗੇ,
ਹਾਂ, ਬਲੇਡ ਵੀਰੇ ਵਾਰਨ ਸਟੀਲ ਦੇ ਨੇ, ਬਾਡੀ ਸਭ ਕੁਝ ਹੈਵੀ ਹੈ ਵੀਰੇ ਆਪਣੀ। ਬਰਾਬਰ ਚਲਾਓ ਬਾਈ, ਤੋਲੋ ਤੇ ਚਲਾਓ, ਤੇ ਆਪਣੀ 1 ਸਾਲ ਦੀ ਵਾਰੰਟੀ ਵੀ ਹੈ ਇਹਦੇ ਵਿੱਚ।
ਬਰਾਬਰ ਤੋਲੋ ਬਰਾਬਰ ਚਲਾਓ ਤੇ ਰੇਟ ਨਹੀਂ ਬਰਾਬਰ।
ਰੇਟ ਨਹੀਂ ਬਾਈ, ਰੇਟ ਮਾਰਕੀਟ ਨਾਲੋਂ ਬਹੁਤ ਸਸਤੇ ਨੇ।
ਬਰਾਬਰ ਤੋਲੋ ਬਰਾਬਰ ਚਲਾਓ ਤੇ ਪੈਸੇ ਬਚਾਓ, ਸਿੱਧੀ ਗੱਲ ਇਹ ਆ।
ਹਾਂਜੀ
ਇਹਦੇ ਤੇ ਗੱਲ ਕਰ, ਇਹਦੇ ਤੇ ਗੱਲ ਕਰ ਮੇਰੇ ਨਾਲ। ਇਹਦੇ ਤੇ ਪਹਿਲਾਂ ਰੇਟ ਦੀ ਗੱਲ ਨਹੀਂ ਕਰਦੇ ਆਪਾਂ, ਡਿਸਕਾਊਂਟ ਦੀ ਗੱਲ ਕਰ ਵੀ ਬੰਦੇ ਤੈਨੂੰ ਦੇਖ ਬਾਈ ਪ੍ਰਵਿੰਦਰ, ਤੇਰਾ ਨਾਂ ਚੱਲ ਗਿਆ ਮਾਰਕੀਟ 'ਚ ਪੂਰਾ, ਆਫਰ ਦੇ ਦੇ।
ਬਾਈ ਜੀ, ਆਪਾਂ ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਚੈਨਲ ਨੂੰ ਫੋਲੋ ਕਰਕੇ ਆਊਗਾ, ਉਹਨੂੰ ਆਪਾਂ 15 ਫਰਵਰੀ ਤੱਕ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ।
ਮੇਰੇ ਫਾਲੋਅਰ ਬਥੇਰੇ ਆ, ਤੂੰ ਆਪਦੇ ਫਾਲੋਅਰਾਂ ਦੀ ਗੱਲ ਕਰ, ਤੂੰ ਆਪਦੇ ਕਰਾ ਕੇ ਆਪਦਾ।
ਹਾਂ ਬਾਈ ਜੀ, ਆਪਣਾ ਚੈਨਲ ਤੁਸੀਂ ਫੋਲੋ ਕਰਦੇ ਉਹਦੇ ਤੇ, ਤੇ ਉਹਦੇ 'ਤੇ ਜਿਹੜਾ ਉਹਨੂੰ ਫੋਲੋ ਕਰਕੇ ਆਊਗਾ ਉਹ ਤੇ ਸਪੈਸ਼ਲ ਡਿਸਕਾਊਂਟ ਆਪਾਂ ਦੇਵਾਂਗੇ ਸਟੋਰ ਰੀਪਰ ਦੀ ਬੁਕਿੰਗ ਤੇ।
ਹਾਂ, ਪ੍ਰਵਿੰਦਰਾ ਵਾਲਿਆਂ ਦਾ ਇੰਸਟਾਗ੍ਰਾਮ ਦਾ, ਜਿਹੜਾ ਫੇਸਬੁੱਕ ਦਾ, YouTube ਦਾ ਚੈਨਲ ਫਾਲੋ ਕਰਕੇ ਆਊਗਾ ਤੇ ਨਾਲ ਵੀਡੀਓ ਨੂੰ ਕਰਕੇ ਆਊਗਾ ਸ਼ੇਅਰ, ਤੇ ਉਹ ਸੱਜਣ ਆ ਕੇ ਕਹਦੇ Shonki Sardar ਦੀ ਵੀਡੀਓ ਦੇਖੀ ਆ ਤੇ ਉਹਨੂੰ ਡਿਸਕਾਊਂਟ ਦੇਵਾਂਗੇ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂ,
ਤੇ ਹੁਣ ਇਹਦਾ ਰੇਟ ਵੀ ਦੱਸ ਦੇ ਫਿਰ, ਰੇਟ ਕਿੰਨਾ ਕਾ?
ਰੇਟ ਦਾ ਬਾਈ ਜੀ, ਰੇਟ ਦਾ ਦੱਸਣਾ ਇਹ ਮਾਰਕੀਟ ਦੇ ਵਿੱਚ ਜਿਹੜਾ ਆਪਣੇ ਡੀਲਰ ਨੇ ਨਾ, ਤੇ ਉਹ ਥੋੜਾ ਇਤਰਾਜ਼ ਕਰਦੇ ਨੇ, ਤੁਸੀਂ ਆਪਾਂ ਜਿਮੀ ਘੱਟ ਵਾਲਾ ਦਿੰਦੇ ਨੇ।
ਹਾਂ ਬੇ ਪ੍ਰਵਿੰਦਰ ਵਾਲੇ ਘੱਟ ਵਾਲਾ ਦੇ ਦਿੰਦੇ ਆ।
ਹਾਂ ਹਾਂਜੀ ਬਾਈ, ਹਾਂ। ਉਸ ਕੀ ਆ, ਤੁਸੀਂ ਇੱਕ ਬਾਈ ਸਾਨੂੰ ਇੱਕ ਵਾਰੀ ਫੋਨ ਕਰੋ, ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਡਿਸਕਾਊਂਟ ਆ ਜਾਂ ਵਾਕਈ ਉਹੀ ਗੱਲਾਂ ਨੇ।
ਹਾਂ, ਮਾਰਕੀਟ 'ਚ ਸਾਰੇ ਰੀਪਰਾਂ ਵਾਲਿਆਂ ਤੋਂ ਪਤਾ ਕਰ ਲਓ, ਫਿਰ ਪ੍ਰਵਿੰਦਰ ਤੋਂ ਪਤਾ ਕਰ ਲਓ।
ਹਾਂਜੀ, ਫਿਰ ਪ੍ਰਵਿੰਦਰ ਕੋਲੇ ਆ ਜਾਓ ਜੀ। ਤੇ ਉਦੋਂ ਕਹਿਣਾ ਰੀਪਰ ਵੀ ਬਰਾਬਰ ਚਲਾਓ, ਜੇ ਕਿਸੇ ਪਾਸੋਂ ਕਮੀ ਹੋਊਗੀ ਤਾਂ ਰੀਪਰ ਸਾਡਾ, ਪੈਸੇ ਤੁਹਾਡੇ।
ਰੀਪਰ ਨੂੰ ਕੀ ਵਰਤੀ ਆ, ਚਾਦਰ ਚੂਦਰ ਕਾਹਦੀ ਵਰਤੀ ਆ ਇਹਨੂੰ?
ਚਾਦਰ ਵੀਰ ਜੀ ਦੇਖੋ ਟਾਟਾ ਦੀ ਲਾਉਣੇ ਆਪਾਂ ਸਾਰੇ, ਠੀਕ ਆ। ਲੇਜ਼ਰ ਕਟਿੰਗ ਹੁੰਦੀ ਆ, CNC ਮਸ਼ੀਨਾਂ ਤੇ ਆਪਣਾ ਸਾਰਾ ਪਾਰਟ ਬਣਦਾ ਗਾ, ਤੇ ਵਧੀਆ ਕੰਪਨੀ ਦੇ ਬਲੇਡ ਨੇ।
ਕਸਾਈ ਕਸੂਈ ਵਾਲਾ ਜਿਹੜਾ ਸਿਸਟਮ ਆ,
ਕਸਾਈ ਬਾਈ ਜੀ, ਜਿਵੇਂ ਇਹ 'ਚ ਜਿਵੇਂ ਅਸੀਂ ਫਰ ਵਗੈਰਾ ਉਹ ਸਟੀਲ ਦੇ ਲਾ ਰਹੇ ਹਾਂਗੇ,
ਹਾਂ, ਵੀ ਜੇ ਕਿਸਾਨ ਚਾਵੇ।
ਹਾਂ, ਜੇ ਚਾਵੇ ਜੀ, ਉਹ ਸਟੀਲ ਦੇ ਲਾ ਦਿੰਦੇ ਆ।
ਜੇ ਕਿਸਾਨ ਨਹੀਂ ਚਾਹੁੰਦਾ ਤਾਂ ਫਿਰ ਬੇਸ਼ੱਕ ਦੂਜੇ ਲਵਾ ਲੇ।
ਹਾਂ ਹਾਂ ਬਾਈ, ਜਿਹੜੇ ਰੈਗੂਲਰ ਚੱਲਦੇ ਸਾਰੀਆਂ ਕੰਪਨੀਆਂ ਤਕਰੀਬਨ ਲਾ ਰਹੀਆਂ ਨੇ, ਆਪਣੇ ਵੀ ਉਦਾਂ ਦੀ ਲੱਗ ਰਹੇ ਨੇ ਬਾਈ ਜੀ।
ਠੀਕ ਆ। ਫਿਰ ਮੇਨ ਗੱਲ ਆ ਵੀ ਜਿਹੜੀਆਂ ਗਰੀਸ ਗਰੂਸ ਵਾਲੀਆਂ ਪੁਆਇੰਟ ਆ ਉਹ ਬਾਹਰ ਲਿਆਂਦੇ।
ਹਾਂ ਬਾਈ ਜੀ, ਬਾਹਰ ਲਿਆਂਦੇ।
ਵੀ ਜਿਹੜਾ ਆਮ ਤੌਰ ਤੇ ਨਾ ਗਰੀਸ ਕਰਨ ਦੀ ਦਿੱਕਤ ਆਉਂਦੀ ਆ, ਤਾਂ ਗਰੀਸ ਵਾਲੇ ਪੁਆਇੰਟ ਆ ਜਿਹੜੇ ਸਾਰੇ ਉਹ ਬਾਹਰ ਕੱਢ ਲਿਆਂਦੇ ਇਹਦੇ, ਠੀਕ ਆ ਕਿ ਨਹੀਂ? ਤੇ ਚੱਲਣ ਦੀ, ਤੂੜੀ ਦੀ, ਟਰੈਕਟਰ ਦੇ ਲੋਡ ਦੀ।
ਹਾਂਜੀ ਬਾਈ ਜੀ, ਆਪਣੀ ਦੇਖੋ ਡੀਜ਼ਲ ਦੀ, ਆਪਾਂ ਡੀਜ਼ਲ ਘੱਟ ਖਾਊਗਾ, ਪੂਰੀ ਰੈਲੀ ਚੱਲਦੀ ਆ, ਠੀਕ ਹੈ। ਉਸ ਤੋਂ ਬਾਅਦ ਟਾਈਮ ਟੇਬਲ ਹੁੰਦਾ ਟਰਾਲੀ ਦਾ, ਉਹ ਮੰਨ ਕੇ ਚਲੋ ਜੇ ਤੁਹਾਡੇ ਕੋਲੇ ਵਧੀਆ ਟਰੈਕਟਰ ਆ, ਵਧੀਆ ਡਰਾਈਵਰ ਆ, ਵਧੀਆ ਲਾਂਗਾ, 15 ਤੋਂ 20 ਮਿੰਟਾਂ ਦੇ ਵਿੱਚ ਟਰਾਲੀ ਭਰ ਦਿੰਦੀ ਹੈਗੀ।
ਤੇ ਟਰਾਲੀ ਵਧੀਆ ਭਰੂਗੀ। ਇੱਕ ਗੱਲ ਹੋਰ ਆ ਵੀ ਪਰਵਿੰਦਰਾਂ ਵਾਲੇ ਬੰਦੇ ਉਹ ਆ ਜਿੱਥੇ ਚੱਲਦੀ ਹੋਊ, ਜੇ ਬਾਈ ਚਾਂਸ ਖੜਿਆਲ ਪੈ ਗਈ ਤਾਂ ਮਗਰ ਆਉਣ।
ਹਾਂ ਬਾਈ ਜੀ, ਆਪਾਂ ਸਰਵਿਸ ਦੇਵਾਂਗੇ ਕਿਤੇ ਵੀ, ਆਪਣੇ ਪੰਜਾਬ, ਹਰਿਆਣਾ, ਯੂਪੀ, ਬਿਹਾਰ, ਜਿੱਥੇ ਵੀ ਆਪਣੀ ਚੱਲਦੀ, ਆਪਣੀ ਸਰਵਿਸ ਟੀਮ ਖੇਤ ਦੇ ਵਿੱਚ ਜਾ ਕੇ ਸਰਵਿਸ ਦਿੰਦੀ ਆ।
ਸਰਵਿਸ ਦਿੰਦੀ ਹੈ। ਤੇ ਇੱਕ ਸੀਜ਼ਨ?
ਹਾਂ, ਇੱਕ ਸੀਜ਼ਨ ਦੀ ਵੀਰ ਜੀ ਆਪਣੀ ਦੀ ਵਾਰੰਟੀ ਹੈਗੀ।
ਇਹ ਇੱਕੋ ਸਾਈਜ਼ 'ਚ ਹੀ ਬਣਦੀ ਆ ਕਿ ਇਹਦੇ ਅੱਡ ਅੱਡ ਸਾਈਜ਼ ਵੀ ਬਣਦੇ ਆ?
ਨਹੀਂ ਬਾਈ ਜੀ, ਇਹਦੇ ਵਿੱਚ ਆਪਣੇ ਕੋਲ ਜਿਹੜੀ ਰੈਗੂਲਰ ਜ਼ਿਆਦਾ ਬਣਦੀ ਆ, ਉਹ 56 ਇੰਚੀ ਬਣਦੀ ਆ। ਜੇ ਕਿਸਾਨ ਦੇ ਓਨ ਆਰਡਰ ਆਪਣੇ ਕੋਲੇ 62 ਇੰਚੀ ਵੀ ਬਣਦੀ ਹੈਗੀ।
ਅੱਛਾ।
ਹਾਂ, ਜਿਹਦੇ ਕੋਲੇ ਵੱਡੇ ਟਰੈਕਟਰ ਨੇ ਨਾਲ 75 HP 4x4 ਨੇ, ਉਹ ਜ਼ਿਆਦਾਤਰ ਵੱਡੀਆਂ ਮਸ਼ੀਨਾਂ ਲੈਂਦੇ ਨੇ।
ਅੱਛਾ, ਉਹ ਇਦੋਂ ਵੀ ਵੱਡੀ ਬਣ ਜਾਂਦੀ ਹੈ।
ਹਾਂ, ਉਦੋਂ ਵੱਡੀ ਬਣਦੀ ਹੈ, ਉਹ 8.5 ਫੁੱਟ ਕਾਟਰ ਬਣ ਜਾਂਦਾ ਇਹਦਾ, 56 ਇੰਚੀ ਦਾ 7.5 ਫੁੱਟ ਕਾਟਰ ਬਾਈ ਜੀ।
ਤੇ ਆ ਇਹਦੀ ਤਾਂ ਯਾਰ ਮੈਨੂੰ ਤਾਂ ਲੱਗਦਾ ਨਹੀਂ ਇਹਦੇ ਬਾਰੇ ਕੁਝ ਦੱਸਣ ਦੀ ਲੋੜ ਆ, ਹਨਾ? ਤਾਂ ਯੂਪੀ ਜਾਪੀ ਚ ਬਾਹਲਾ ਵਿਕਦਾ।
ਹਾਂਜੀ ਬਾਈ ਜੀ, ਹਾਂ। ਹੁਣ ਇਹ ਬਾਈ ਜੀ ਤੁਹਾਡੀ ਵੀਡੀਓ ਦੇਖ ਕੇ ਪੰਜਾਬ ਦੇ ਵਿੱਚੋਂ ਤੇ ਹਰਿਆਣੇ ਚੋਂ ਵਧੀਆ ਰਿਸਪੌਂਸ ਆਇਆ ਆਪਾਂ ਨੂੰ।
ਹਾਂ,
ਮਾਡਲ ਲੋਡਰ ਦੇ ਵਿੱਚ ਵੀ, ਇਹਦੇ ਵਿੱਚ।
ਪਰ ਉਹ ਵੈਸੇ ਇਹ ਤਾਂ ਤੁਹਾਡੇ ਮਤਲਬ ਮੈਨੂੰ ਇਹ ਲੋਕ ਧੱਕੇ ਨਾਲ ਬਣਾਉਂਦੇ ਆ ਹਨਾ, ਇਹਦੇ ਲਈ ਲਾਈਨ 'ਚ ਲੱਗਦੇ ਆ।
ਹਾਂ ਹਾਂਜੀ ਬਾਈ, ਹਾਂਜੀ ਹਾਂਜੀ।
ਅਸਲ 'ਚ ਪਰਵਿੰਦਰਾ ਦਾ ਨਾਂ ਇਹਨੇ ਬਣਾਇਆ ਹਨਾ ਵੀ ਉਹ ਦੂਜੇ ਸੰਦਾਂ 'ਚ ਇੰਪਲੀਮੈਂਟ 'ਚ ਤੁਸੀਂ ਬਾਅਦ 'ਚ ਆਏ ਆ।
ਇਹਨੇ ਬਣਾਇਆ ਬਾਈ ਜੀ, ਇਹਨੇ ਬਣਾਇਆ, ਹਾਂਜੀ ਹਾਂ। ਹਾਂਜੀ ਬਾਈ, ਹਾਂਜੀ
ਉਹ ਪਹਿਲਾਂ ਸਭ ਤੋਂ ਪਹਿਲਾਂ ਇਹਨੇ ਬਣਾਇਆ, ਦੂਜੇ ਨੰਬਰ ਤੇ ਤੁਹਾਡਾ ਤੂੜੀ ਵਾਲਾ ਰੀਪਰ ਜ਼ਿਆਦਾ ਵਧੀਆ ਚੱਲਿਆ ਹਨਾ।
ਹਾਂਜੀ ਬਾਈ, ਹਾਂਜੀ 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 ਹਾਂ।
ਫਿਰ ਉਸ ਤੋਂ ਬਾਅਦ ਤੁਸੀਂ ਮਾਰਕੀਟ 'ਚ ਇੱਕ ਇੱਕ ਕਰਕੇ ਸੰਦ ਲਏ ਆਏ।
ਹਾਂ, ਸਾਰੇ ਬਾਈ ਜੀ ਆਪਾਂ ਮਾਰਕੀਟ 'ਚ ਆ ਗਏ।
ਇਹਦੇ ਕਿੰਨੇ ਮਾਡਲ ਬਣਦੇ ਆ ਬਾਈ?
ਇਹਦੇ ਬਾਈ ਜੀ ਤਕਰੀਬਨ ਦੋ ਮਾਡਲ ਬਣਦੇ ਨੇ, ਇੱਕ 7 ਸਟਾਰ ਮਾਡਲ ਆ, ਇੱਕ 9 ਸਟਾਰ ਮਾਡਲ ਆ ਬਾਈ ਜੀ।
ਹਾਂ ਹਾਂ,
9 ਸਟਾਰ ਦੇ ਵਿੱਚ ਆਪਾਂ ਨੇ ਫਰਕ ਪਾਇਆ, ਉਹ 'ਚ ਸਟੀਲ ਦਾ ਫਰਸ਼, ਜਿਹੜਾ ਨੀਚੇ ਵਾਲਾ ਫਰਸ਼ ਹੁੰਦਾ ਉਹ ਸਟੀਲ ਦਾ ਵੀ ਕਸੇ ਨਾ ਬਾਈ, ਉਹਨੂੰ ਮਿੱਟੀ ਵੀ ਨਹੀਂ ਫੜਦੀ।
ਵੀ ਕਸੇ ਨਾ।
ਕਈ ਵਾਰ ਫਰਸ਼ ਨਾ ਮਿੱਟੀ ਫੜਨ ਲੱਗ ਜਾਂਦਾ, ਗਿੱਲੀ ਮਿੱਟੀ ਚਲਾਉਂਦੇ ਆ।
ਹੂੰ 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 ਹੂੰ।
ਜਿਹੜੀ 9 ਸਟਾਰ ਆ ਉਹਨੂੰ ਮਿੱਟੀ ਨਹੀਂ ਫੜਦਾ ਉਹ ਫਰਸ਼।
ਅੱਛਾ, ਉਹ ਉਵੇਂ ਰਹੂਗਾ ਜਿਵੇਂ ਘਿਓ ਨਾਲ ਚੋਪੜਿਆ ਹੁੰਦਾ ਵੀ ਮਤਲਬ ਸਾਰਾ, ਤੇ ਦੂਜੇ ਦੇ ਉੱਤੇ ਮਿੱਟੀ ਜਿਹੜੀ ਚਿੰਬੜ ਸਕਦੀ ਹੈ, ਜੇ ਹਲਕੀ ਜਿਹੀ ਕੋਈ ਗਿੱਲੀ ਗਿੱਲੀ ਹੋਈ ਤਾਂ ਚਿੰਬੜੂਗੀ, ਉਹ ਤੇ ਚਿੰਬੜਦੀ ਨਹੀਂ।
ਹਾਂ ਹਾਂ ਬਾਈ ਜੀ, ਹਾਂ ਹਾਂ, ਉਹ ਚਿੰਬੜ ਜਾਂਦੀ ਹੈ ਬਾਈ ਜੀ ਉੱਤੇ ਗਿੱਲੀ 'ਚ ਚਲਾਉਣੇ ਆ ਬਾਈ ਜੀ। ਹਾਂਜੀ ਬਾਈ, ਹਾਂ, ਉਹ ਤੇ ਚਿੰਬੜਦੀ ਨਹੀਂ ਬਾਈ ਜੀ।
ਮਤਲਬ ਦੋਨਾਂ 'ਚ ਇਹੀ ਫਰਕ ਆ, ਉਹਨਾਂ ਕੀ ਰੇਟ ਦਾ ਫਰਕ ਹੋਊਗਾ।
ਹਾਂਜੀ ਬਾਈ, ਹਾਂਜੀ ਹਾਂ, ਬਸ ਉਹਨਾਂ ਕੀ ਰੇਟ ਦਾ ਫਰਕ ਆ ਬਾਈ ਜੀ।
ਤੇ ਜੇ ਕਿਸੇ ਨੇ ਮੰਨ ਲਓ ਤੇਰੇ 7 ਸਟਾਰ 9 ਸਟਾਰ ਬਣਾਉਣਾ ਹੋਵੇ, ਉਹਨਾਂ ਕੁ ਬਦਲਾਉਣਾ ਹੋਵੇ ਜੁਗਾੜ ਜਿਹੜੇ ਚੱਲਦੇ ਆ?
ਨਹੀਂ ਬਾਈ ਜੀ, ਆਪਾਂ ਨਵਿਆਂ ਦੇ ਵਿੱਚ ਹੀ ਤਕਰੀਬਨ ਦਿੰਦੇ ਆ ਇਹ ਚੀਜ਼ਾਂ, ਨਵੇਂ ਦੇ ਵਿੱਚ ਹੀ ਆਪਾਂ ਜਿਹੜਾ ਮਾਡਲ ਅਗਲੇ ਨੇ ਪਰਚੇਜ ਕਰਨਾ ਉਹ ਆਪਾਂ ਤੋਂ ਲੈ ਸਕਦਾ।
ਠੀਕ ਆ। ਤੇ ਇਹਦੇ ਲਈ ਹੁਣ ਤਾਂ ਯਾਰ ਤੇਰੀ ਫੈਕਟਰੀ ਬਹੁਤ ਵੱਡੀ ਹੋ ਗਈ, ਹੁਣ ਤਾਂ ਇਹ ਲਗਾਤਾਰ ਬਣਦੇ ਹੋਣਗੇ ਕਿ ਹੁਣ ਵੀ ਬੁੱਕ ਹੁੰਦਾ ਪਹਿਲਾਂ?
ਨਹੀਂ ਬਾਈ ਜੀ, ਬੁਕਿੰਗ ਹੀ ਹੁੰਦੀ ਹੈ ਤਕਰੀਬਨ। ਤੁਸੀਂ ਦੇਖ ਲਓ ਸਟਾਕ ਆਪਣੇ ਕੋਲ ਖੜਾ ਵਾਧੂ ਬਣਿਆ, ਠੀਕ ਹੈ ਨਾ?
ਜੀ।
ਤੇ ਤਕਰੀਬਨ ਇਹ ਸਾਰੇ ਆਪਣੇ ਕੋਲ ਆਰਡਰ ਤੇ ਹੀ ਨੇ ਬਾਈ ਜੀ।
ਇਹ ਤਕਰੀਬਨ ਜਿਹੜਾ ਮਾਲ ਆ ਸਾਹਮਣੇ ਖੜਾ, ਇਹ ਵਿਕਿਆ ਵਾ ਮਾਲ ਆ, ਵਿਕਿਆ ਵਾ ਮਾਲ ਆ।
ਹਾਂ ਬਾਈ ਜੀ, ਹਾਂ, ਵਿਕਿਆ ਹੋਇਆ ਮਾਲ ਆ ਬਾਈ ਜੀ।
ਤੇ ਫਿਰ ਵੀ ਕਿੰਨਾ ਚਿਰ ਇੰਤਜ਼ਾਰ ਕਰਨਾ ਪੈਂਦਾ
ਤਕਰੀਬਨ ਵੀ ਜੀ ਮੰਨ ਕੇ ਚਲੋ ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਆਪਾਂ ਮਸ਼ੀਨ ਦੇ ਦਿੰਦੇ ਹਾਂ ਬੁੱਕ ਕਰਨ ਤੋਂ ਬਾਅਦ।
ਜੇ ਅੱਜ ਸਾਈ ਦੇ ਦਿੰਦਾ ਬੰਦਾ?
ਹਾਂਜੀ ਬਾਈ ਜੀ, ਹਾਂ।
ਤੇ ਇਹਦੇ ਲਈ ਬੁੱਕ ਕਰਨਾ ਪਊਗਾ ਕਿ?
ਇਹਦਾ ਬਾਈ ਜੀ ਕੰਪਿਊਟਰ ਕਰਾਗਾ ਆਪਣਾ, ਇਹ ਲੇਜ਼ਰ ਲੈਵਲਰ ਕਹਿ ਦਿੰਦੇ ਆ, ਤੇ ਇਹ ਵੀ ਆਪਣਾ ਤਕਰੀਬਨ ਹਫ਼ਤੇ ਤੋਂ 10 ਦਿਨਾਂ ਦੀ ਬੁਕਿੰਗ ਚੱਲਦੀ ਹੈਗੀ।
ਹੂੰ
ਇਹ ਵੀ ਆਪਣੇ ਕੋਲ 7 ਤੇ 8 ਫੁੱਟਾ ਬਣਦਾ ਹੈਗਾ।
7 ਤੇ 8 ਫੁੱਟਾ ਬਣਦਾ। ਤੇ ਇੱਕ ਮੈਨੂੰ ਦੱਸੋ, ਇਹਦਾ ਜਿਹੜਾ ਸਿਰ ਜਿਹਾ ਉਹ ਵੀ ਤੁਸੀਂ ਦਿੰਨੇ ਆ?
ਹਾਂਜੀ ਬਾਈ, ਸਿਸਟਮ ਵੀ ਆਪਣਾ ਹੀ ਆ ਬਾਈ ਜੀ ਇਹਦੇ ਵਿੱਚ।
ਅੱਛਾ।
ਸਿਸਟਮ ਦੀ ਆਪਣੀ 1 ਸਾਲ ਦੀ ਵਾਰੰਟੀ ਰਹਿੰਦੀ ਹੈਗੀ। ਤੇ ਇਹਦੀ ਵੀ ਫੀਲਡ ਦੇ ਵਿੱਚ ਜੇ ਕੋਈ ਦਿੱਕਤ ਆਉਂਦੀ, ਆਪਣੀ ਜਿਹੜੀ ਟੀਮ ਆ ਉਹ ਕਿਸਾਨ ਦੇ ਖੇਤ ਜਾ ਕੇ ਆਪਣੀ ਸਰਵਿਸ ਦਿੰਦੀ ਆ।
ਬਾਗਟ ਨੂੰ ਕੋਈ ਪ੍ਰੋਬਲਮ ਆ ਜਾਂ ਕੰਪਿਊਟਰ ਨੂੰ ਕੋਈ ਪ੍ਰੋਬਲਮ ਆ ਜੇ, ਠੀਕ ਆ ਕਿ ਨਹੀਂ?
ਹਾਂਜੀ ਬਾਈ ਜੀ, ਹਾਂਜੀ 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 ਬਾਈ,
ਤੁਸੀਂ ਇੱਕ ਸੀਜ਼ਨ ਉਹਨੂੰ ਪੂਰੀ ਜ਼ਿੰਮੇਵਾਰੀ ਨਾਲ ਕਰਕੇ ਦਿਓਗੇ, ਠੀਕ ਆ।
ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਇਹਦੇ 'ਚ ਚੌੜੇ ਪੀੜੇ ਕਿੰਨੇ ਬਣਦੇ ਆ?
ਇਹ ਚ ਬਾਈ ਜੀ 7 ਫੁੱਟਾ ਤੇ 8 ਫੁੱਟਾ ਬਣਦਾ ਹੈ ਬਾਈ ਜੀ, ਦੋ ਮਾਡਲ ਬਣਦੇ ਨੇ।
ਦੋ ਮਾਡਲ ਬਣਦੇ ਆ।
ਇਹ ਵੀ ਜੇ ਹੁਣ ਸਰਕਾਰ ਇਹ ਤੇ ਸਬਸਿਡੀ ਦਿੰਦੀ ਆ ਤਾਂ ਇਹ ਆਪਣਾ ਸਰਕਾਰ ਵੱਲੋਂ ਅਪਰੂਵਲ ਹੈ।
ਹਾਂ, ਕਿਉਂਕਿ ਆਪਣੀ ਫਰਮ ਅਪਰੂਵਡ ਆ।
ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਇਹਦੇ 'ਚ ਹਿੱਸੇ ਆਹ ਹੀ ਆਉਂਦਾ ਕਿ ਇਹਦੇ 'ਚ ਅਲੱਗ-ਅਲੱਗ ਹਿੱਸਿਆਂ 'ਚ ਵੀ ਆਉਂਦੇ ਆ?
ਬਾਈ ਜ਼ਿਆਦਾਤਰ ਤਾਂ ਦੇਖੋ ਜਿਹੜੀ ਲੋਕਾਂ ਦੀ ਡਿਮਾਂਡ ਆ, ਇਸੇ ਹਿੱਸੇ ਝੂਲੇ ਵਾਲਾ ਹਿੱਸਾ ਅੱਗੇ ਪਿੱਛੇ ਵਾਲਾ ਹੀ ਆਉਂਦਾ ਹੈਗਾ ਜੀ।
ਉਹ ਬਬਲਿੰਗ ਨਹੀਂ ਕਰਦਾ, ਉਹ ਨਹੀਂ ਪਾਉਂਦਾ ਇਹ ਬੱਟਾਂ ਜੀਆਂ,
ਹਾਂ, ਬਾਬਲ ਨਹੀਂ ਕਰਦਾ ਬਾਈ ਜੀ। ਹਾਂਜੀ ਹਾਂ, ਬੱਟਾਂ ਹੀ ਨਹੀਂ ਬਾਈ ਜੀ, ਉੱਚਾ ਨੀਵਾਂ ਨਹੀਂ ਕਰਦਾ।
ਠੀਕ ਆ ਕਿ ਨਹੀਂ? ਤੇ ਆਹ ਲੈ ਵੀ ਆਹ ਬਾਗਟਾਂ ਬਣੀ ਜਾਂਦੀਆਂ, ਕੰਪਿਊਟਰ ਵੀ ਬਣੀ ਜਾਂਦੇ ਆ, ਆ ਵੀ ਆਹ ਹੈਗਾ ਆਪਣੇ ਕੋਲੇ। ਹੋਰ ਆਪਣੇ ਕੋਲੇ ਕੀ ਬਣਦਾ?
ਹੋਰ ਬਾਈ ਜੀ ਤਕਰੀਬਨ ਆਪਣੇ ਕੋਲੇ ਸੁਪਰ ਸੀਟਰ ਆ, ਤੁਹਾਨੂੰ ਉਹ ਵੀ ਦੱਸਿਆ ਸੀਗਾ, ਤੇ ਜ਼ੀਰੋ ਡਰਿਲ।
ਜ਼ੀਰੋ ਡਰਿਲ, ਉਹ ਸੀਜ਼ਨ ਲੰਘ ਗਿਆ, ਸੀਜ਼ਨ ਲੰਘ ਗਿਆ ਹਨਾ।
ਉਹ ਸੀਜ਼ਨ ਲੰਘ ਗਿਆ ਬਾਈ ਜੀ। ਹਾਂ ਬਾਈ ਜੀ, ਫਿਰ ਵੀ ਜੇ ਕਿਸਾਨ ਦੇਖੋ ਤੁਹਾਡਾ ਵੀਡੀਓ ਸੇਵ ਕਰ ਲੈਣ, ਆਉਣ ਵਾਲਾ ਸਮਾਂ ਦੇਖੋ ਸਾਲ ਬਾਅਦ ਆ ਹੀ ਜਾਂਦਾ, ਕੱਲ ਨੂੰ ਜ਼ਰੂਰਤ ਹੁੰਦੀ ਹੈ ਕਿਸੇ ਵੀ ਚੀਜ਼ ਦੀ, ਸਾਥੋਂ ਰੇਟ ਲੈ ਸਕਦੇ ਨੇ ਉਹ।
ਹਾਂ ਹਾਂ, ਸੇਵ ਕਰ ਲਓ ਵੀਡੀਓ, ਬਾਰ-ਬਾਰ ਰੁਪਈਏ ਨਾ ਖਰਚਾਇਆ ਕਰੋ ਇਹਦੇ ਵੀਡੀਓ ਪਾਉਣ ਤੇ। ਤੇ ਆਹ ਸੁਪਰ ਸੀਡਰ ਪਿਆ, ਤੇ ਜੇ ਇਹਦੇ ਉੱਤੇ ਰੂਟਾਵੇਟਰ ਤੇ ਖੇਲ ਜੀ ਲਵਾਉਣੀ ਹੋਵੇ,
ਹਾਂ, ਇਹ ਸੁਪਰ ਸੀਟਰ ਆ ਬਾਈ ਜੀ। ਹਾਂ ਬਾਈ, ਉਹ ਵੀ ਆਪਣੇ ਕੋਲ ਕਨਸੈਪਟ ਆ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਬਾਈ ਤੁਸੀਂ ਵਧੀਆ ਗੱਲ ਕੀਤੀ ਆ ਵੀ ਕਿਸਾਨ ਕਹਿੰਦੇ ਸੁੰਡ ਪੈਂਦਾ, ਮੈਨੂੰ ਲੱਗਦਾ ਰੋਟਾਵੇਟਰ ਤੇ ਜਿਹੜੀ ਆਪਣੇ ਉੱਤੇ ਖੇਲ ਲੱਗਦੀ ਆ, ਲੋਕ ਉਹਨੂੰ ਵੀ ਆਊਗਾ ਟ੍ਰੈਂਡ ਆਪਣੇ ਕੋਲੇ ਬਾਈ ਜੀ, ਉਹ ਵੀ ਬਣਦਾ।
ਉਹਦਾ ਦੁਬਾਰਾ ਆਊਗਾ, ਉਹਦਾ ਮੌਕਾ ਆਊਗਾ,
ਜੇ ਔਨ ਆਰਡਰ ਤੁਸੀਂ ਬਣਵਾਉਣਾ ਹੋਵੇ ਤਾਂ ਉਹ ਵੀ ਬਣ ਜੂਗਾ ਬਾਈ ਜੀ।
ਉਹ ਵੀ ਬਣ ਜਾਂਦਾ ਸੱਜਣੋ। ਜੇ ਕੋਈ ਵੀ ਸੱਜਣ ਨੇ ਕੋਈ ਵੀ ਸੰਦ ਖਰੀਦਣਾ, ਮੈਂ ਤੁਹਾਨੂੰ ਰੂਟਾਵੇਟਰ ਦਾ ਰੇਟ ਮੈਂ ਫੇਰ ਕਨਫਰਮ ਕਰਾ ਦਿਆਂ। 8 ਫੁੱਟ ਦਾ ਰੇਟ 95,000 ਰੁਪਈਆ, 10 ਫੁੱਟ ਦਾ ਰੇਟ
95,000 ਜੀ, 10 ਫੁੱਟੇ ਦਾ 1,20,000 ਜੀ।
ਹਾਂ 1,20,000 ਰੁਪਈਆ। ਮਤਲਬ ਜਿੰਨੇ ਕੁ ਦਾ 8 ਫੁੱਟਾ ਮਿਲਦਾ, 8 ਫੁੱਟਾ ਅੰਦਰੋਂ ਹੋਊਗਾ।
ਹਾਂਜੀ ਹਾਂ, 8 ਫੁੱਟ ਅੰਦਰੋਂ ਜੀ, 8.5 ਫੁੱਟ ਵਾਹੀ ਕਰੂਗਾ ਬਾਈ ਜੀ ਇਹ।
ਹਾਂ, ਉਹ ਰੂਟਾਵੇਟਰ ਇਹਨਾਂ ਤੋਂ 95,000 ਦਾ ਮਿਲ ਜਾਂਦਾ, ਜਿਹੜਾ ਵਧੀਆ ਬਲੇਡ ਹੋਣਗੇ, ਵਧੀਆ ਸੀਲਾਂ ਹੋਣਗੀਆਂ, ਵਧੀਆ ਬਾਡੀ ਹੋਊਗੀ, ਬਰਾਬਰ ਚਲਾ ਲਓ, ਬਰਾਬਰ ਤੋਲ ਲਓ, ਪਰ ਰੇਟ ਨਹੀਂ ਬਰਾਬਰ, ਰੇਟ ਪੂਰਾ ਜਾਇਜ਼ ਰਹੂਗਾ।
ਹਾਂ ਰੇਟ ਬਾਈ ਜੀ ਹਾਂ ਜਾਇਜ਼ ਰਹੂਗਾ।
ਪਰਵਿੰਦਰਾਂ ਵਾਲਿਆਂ ਦੇ ਨਾਲ ਸੰਪਰਕ ਕਰ ਸਕਦੇ। ਬੜੇ ਪਿਆਰੇ ਸੱਜਣਾ, ਜਖੇਪਲ ਪਿੰਡ ਦੇ ਵਿੱਚ ਆ, ਚੀਮਾ ਮੰਡੀ ਦੇ ਕੋਲੇ।
ਚੀਮਾ ਮੰਡੀ ਕੋਲ, ਜ਼ਿਲ੍ਹਾ ਸੰਗਰੂਰ ਆ ਸਾਡਾ ਜੀ।
ਹਾਂ।